ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰਿਓ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਜਿਹੜੀ ਅੱਜ ਆਪਾਂ ਨੇ ਗੱਲਬਾਤ ਕਰਨੀ ਹੈ, ਗੱਲਬਾਤ ਕਰਨੀ ਹੈ ਆਪਾਂ ਨੇ ਅੱਧ ਆਧਾਰ ਬਾਰੇ, ਆਪਣੇ ਭੈਣਾਂ ਭਾਈਆਂ ਨਾਲ ਖੜਨ ਬਾਰੇ। ਦੇਖੋ, ਸਭ ਤੋਂ ਮੇਨ ਚੀਜ਼ ਹੈ ਸਾਡੇ ਰਿਸ਼ਤੇ, ਜਿਨ੍ਹਾਂ ਲਈ ਅਸੀਂ ਜਿਉਂਦੇ ਹਾਂ, ਜਿਹੜੇ ਰਿਸ਼ਤੇ ਸਾਡੀ ਰੂਹ ਦੀ ਖੁਰਾਕ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ, ਜਿਹੜੇ ਰਿਸ਼ਤੇ ਚੌਵੀ ਘੰਟੇ ਸਾਡੇ ਦਿਲ ਦਿਮਾਗ 'ਚ ਚੱਲਦੇ ਰਹਿੰਦੇ ਨੇ। ਜਦੋਂ ਉਹੀ ਰਿਸ਼ਤਿਆਂ ਨੂੰ ਸਾਡੀ ਕਿਤੇ ਲੋੜ ਪੈ ਗਈ, ਕਿਆ ਅਸੀਂ ਉਹਨਾਂ ਨੂੰ ਪਿੱਠ ਦਿਖਾ ਦਈਏ ਕਿ ਅਸੀਂ ਉਹਨਾਂ ਰਿਸ਼ਤਿਆਂ ਦੇ ਨਾਲ ਖੜੀਏ? ਦੇਖੋ, ਲਾ ਲਓ ਸਾਡੇ ਕਿਸੇ ਭੈਣ ਭਾਈ ਨੂੰ ਕੋਈ ਬਿਮਾਰੀ ਕਿੰਨੀ ਹੋ, ਕੋਈ ਹੋਰ ਆਫਤ ਪੈ ਗਈ ਸਾਡੇ ਭੈਣ ਭਾਈ ਤੇ, ਜਾਂ ਕੋਈ ਭੈਣ ਭਾਈ ਨੂੰ ਕਿਤੇ ਲੋੜ ਪੈ ਗਈ, ਉਹਨਾਂ ਨੇ ਕੋਈ ਕੰਮਕਾਰ ਕਰਨਾ ਹੈ, ਕਿਤੇ ਪੈਸਾ ਵੱਧ ਘੱਟ ਜਾਂਦਾ ਹੈ, ਆਪਾਂ ਕਹਿ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਆਪਾਂ ਫਲਾਣੇ ਭੈਣ ਭਾਈ ਤੋਂ ਫੜ ਲੈਂਦੇ ਹਾਂ। ਜਾਂ ਭੈਣ ਭਾਈ ਔਖਾ ਹੀ ਇੰਨਾ ਹੈ, ਆਪਾਂ ਨੂੰ ਮਾਣ ਹੁੰਦਾ ਕਿਸੇ ਤੇ, ਦੂਜੇ ਭੈਣ ਭਾਈ ਤੇ, ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਚੱਲ ਉਹਨੂੰ ਕਹਿ ਕੇ ਦੇਖ ਲੈਂਦੇ ਹਾਂ, ਉਹ ਤੋਂ ਫੜ ਲੈਂਦੇ ਹਾਂ। ਹੁਣ ਗੱਲ ਆ ਜਾਂਦੀ ਹੈ ਜਿਹਤੋਂ ਅਸੀਂ ਫੜਨੇ ਆ। ਹੁਣ ਉਹ ਭੈਣ ਭਾਈ ਨੂੰ ਜਦੋਂ ਪਤਾ ਲੱਗਦਾ ਹੈ ਵੀ ਮੇਰਾ ਭੈਣ ਭਾਈ ਔਖਾ ਹੈ ਜਾਂ ਇਹਦੀ ਇਹ ਜਗ੍ਹਾ ਤੇ ਹਾਦਕ ਹੋ ਰਹੀ ਹੈ, ਮੈਂ ਇਹ ਹਾਦਕ ਹੋਣ ਨਹੀਂ ਦੇਣੀ, ਮੈਂ ਆਪਣੇ ਭੈਣ ਭਾਈ ਨਾਲ ਖੜੂੰਗਾ। ਜਿਹੜਾ ਅੱਜ ਦਾ ਕਲਯੁਗੀ ਸਮਾਂ ਹੈ, ਇਹਦੇ ਵਿੱਚ ਬਹੁਤ ਘੱਟ ਦੁਨੀਆ, ਬਹੁਤ ਘੱਟ ਰਿਸ਼ਤੇ ਸੋਚਦੇ ਆ ਵੀ ਹਾਂ, ਮੇਰਾ ਫਲਾਣੇ ਰਿਸ਼ਤੇ ਨਾਲ, ਆਪਣੇ ਭੈਣ ਭਾਈ ਨਾਲ ਖੜਨ ਦਾ ਮੇਰਾ ਫਰਜ਼ ਹੈ, ਮੇਰੇ ਨੇ ਮੈਨੂੰ ਹਾਕ ਮਾਰੀ ਹੈ। ਜਦੋਂ ਅਸੀਂ ਕਿਸੇ ਨਾਲ ਖੜ੍ਹ ਗਏ, ਉਸ ਟਾਈਮ ਤਾਂ ਅਸੀਂ ਰਾਜਿਆਂ ਦੀ ਤਰ੍ਹਾਂ ਹੁੰਦੇ ਹਾਂ, ਅਗਲਾ ਵੀ ਸਾਨੂੰ ਸਮਝਦਾ ਹੁੰਦਾ ਵੀ ਭਾਈ ਮੇਰਾ ਭੈਣ ਭਾਈ ਮੇਰੇ ਨਾਲ ਖੜ੍ਹ ਗਿਆ। ਹੁਣ ਜਦੋਂ ਉਹੀ ਪੈਸਾ ਮੋੜਨ ਦਾ ਟਾਈਮ ਆ ਗਿਆ, ਅਗਲੇ ਨੇ ਮੰਗ ਲਿਆ ਵੀ ਭਾਈ ਹੁਣ ਮੈਨੂੰ ਵੀ ਲੋੜ ਹੈ, ਫਿਰ ਅਸੀਂ ਅਗਲੇ ਨੂੰ ਰਾਹ ਨਾ ਦਈਏ, ਫਿਰ ਅਸੀਂ ਨਾਲ ਖੜਨੇ ਵਾਲੇ ਔਰ ਜਿਹਦੇ ਨਾਲ ਅਸੀਂ ਖੜ੍ਹੇ ਹਾਂ ਉਹਦੇ ਸਾਹਮਣੇ ਅਸੀਂ ਮੰਗਤੇ ਬਣ ਜਾਂਦੇ ਹਾਂ। ਅਸੀਂ ਉੱਚੀ ਆਵਾਜ਼ 'ਚ ਗੱਲ ਕਰਨ ਜੋਗੇ ਵੀ ਨਹੀਂ ਰਹਿੰਦੇ, ਕਿਉਂਕਿ ਜੇ ਅਸੀਂ ਲੜਦੇ ਝਗੜਦੇ ਹਾਂ ਫਿਰ ਸਾਡਾ ਰਿਸ਼ਤਾ ਟੁੱਟਦਾ। ਸੋ ਹੀ ਗੱਲਾਂ ਨੇ। ਹੁਣ ਇੱਥੇ ਇਹ ਨਹੀਂ ਸਮਝ ਆਉਂਦੀ, ਇਸ ਕਲਯੁਗੀ ਸਮੇਂ 'ਚ ਇਹ ਨਹੀਂ ਸਮਝ ਆ ਰਹੀ ਵੀ ਕਿਆ ਅਸੀਂ ਆਪਣੇ ਭੈਣ ਭਾਈ ਨੂੰ ਤੜਫਦਿਆਂ ਛੱਡ ਦਈਏ, ਕਿ ਨਾਲ ਖੜੀਏ ਅਗਲੇ ਦੇ। ਜੇ ਨਾਲ ਖੜਦੇ ਆ ਤਾਂ ਵੀ ਨੁਕਸਾਨ ਸਾਡਾ, ਕਿਉਂਕਿ ਮੰਗਣ ਟਾਈਮ ਅਗਲੇ ਨੇ ਪੂੰਛ ਨੂੰ ਹੱਥ ਨਹੀਂ ਲਾਉਣ ਦੇਣਾ। ਜੇ ਅਸੀਂ ਉਸ ਟਾਈਮ ਨਹੀਂ ਖੜਦੇ, ਫਿਰ ਅਸੀਂ ਭੈਣ ਭਾਈ ਨੂੰ ਤੜਫਦਿਆਂ ਨਹੀਂ ਦੇਖ ਸਕਦੇ, ਔਰ ਅਗਲੇ ਦੇ ਜਿਹੜਾ ਸਾਡਾ ਭੈਣ ਭਾਈ ਹੈ ਉਹਦੇ ਮਨ 'ਚ ਫਰਕ ਜਾਊ ਵੀ ਮੇਰਾ ਭੈਣ ਭਾਈ ਮੇਰੀ ਔਖੀ ਸੌਖੀ 'ਚ ਖੜਿਆ ਨਹੀਂ। ਅਸੀਂ ਉੱਥੇ ਵੀ ਮਾੜੇ ਹਾਂ। ਅਸੀਂ ਨਹੀਂ ਖੜਦੇ, ਅਸੀਂ ਤਾਂ ਵੀ ਮਾੜੇ ਹਾਂ। ਅਸੀਂ ਖੜ ਕੇ ਆਪਣੇ ਪੈਸੇ ਮੰਗਦੇ ਹਾਂ ਜਦੋਂ, ਅਸੀਂ ਉਸ ਟਾਈਮ ਵੀ ਮਾੜੇ ਹਾਂ। ਫਿਰ ਰਿਸ਼ਤੇ ਚੰਗੇ ਕਿਹੜੇ ਟਾਈਮ ਹੋਏ? ਉਹ ਫਿਰ ਬਜ਼ੁਰਗ ਕਹਿ ਦਿੰਦੇ ਨੇ ਨਾ ਬਈ ਹਸਾਏ ਨਾਲੋਂ ਰਵਾਇਆ ਚੰਗਾ। ਇੱਕ ਵਾਰ ਅਗਲੇ ਨੂੰ ਜਵਾਬ ਦੇ ਦਿਓ, ਅਗਲਾ ਦੋ ਦਿਨ ਗੁੱਸਾ ਕਰ ਲੂ, ਦਸ ਦਿਨ ਗੁੱਸਾ ਕਰ ਲੂ, ਕੰਮ ਨਿਬੜਿਆ, ਅਗਲਾ ਫੇਰ ਉਹੋ ਜਿਹੀ ਹੋ ਜਾਂਦਾ। ਜਦੋਂ ਅਸੀਂ ਔਖੇ ਸੌਖੇ ਸਮੇਂ 'ਚ ਖੜ ਗਏ, ਔਖੇ ਸੌਖੇ ਸਮੇਂ 'ਚ ਖੜ ਗਏ, ਜਦੋਂ ਫਿਰ ਸਾਨੂੰ ਲੋੜ ਪਈ, ਅਸੀਂ ਆਪਣੀ ਚੀਜ਼ ਵਾਪਸ ਮੰਗੀ, ਪੈਸਾ ਟੁੱਕਰ ਵਾਪਸ ਮੰਗਿਆ, ਉੱਥੇ ਫਿਰ ਸਾਨੂੰ ਅਗਲਾ ਊਂ ਤਾਊਂ ਕਰ ਜਾਂਦਾ, ਅਗਲਾ ਸਾਨੂੰ ਰਾਹ ਨਹੀਂ ਦਿੰਦਾ। ਉੱਥੇ ਫਿਰ ਰਿਸ਼ਤੇ ਟੁੱਟਦੇ ਆ ਜਾ ਕੇ, ਕਿਉਂਕਿ ਭਲੇ ਮਾਨਸ ਇਨਸਾਨਾਂ ਦੀ, ਸੱਚੇ ਮਨ ਦੇ ਇਨਸਾਨਾਂ ਦੀ ਔਰ ਨਾਲ ਇੱਕ ਬੋਲ ਤੇ ਖੜਨੇ ਵਾਲਿਆਂ ਦੀ ਲੋਕਾਂ ਨੂੰ ਕੁੱਤੇ ਜਿੰਨੀ ਕਦਰ ਨਹੀਂ। ਤੁਸੀਂ ਇਹ ਦੇਖ ਲਓ ਵੀ ਰਿਸ਼ਤੇ ਕਿਹੜੇ ਕਿਨਾਰੇ ਤੇ ਆ ਕੇ ਖੜ ਜਾਂਦੇ ਨੇ। ਜਦੋਂ ਅਗਲੇ ਨੂੰ ਲੋੜ ਹੁੰਦੀ ਹੈ, ਅਗਲਾ ਜਾਂ ਤਾਂ ਤੁਹਾਡੇ ਕੋਲ ਆਊਗਾ ਬੜੇ ਮਾਣ ਨਾਲ, ਬਾਈ ਇੱਥੋਂ ਹੀ ਸਰ ਸਕਦਾ ਹੈ, ਸਾਨੂੰ ਮਾਣ ਹੈ ਤੇਰੇ ਤੇ, ਤੂੰ ਹੀ ਖੜ ਸਕਦਾ ਇੱਕ ਸਾਡੇ ਨਾਲ। ਫਿਰ ਭਾਵੇਂ ਅਗਲੇ ਨੂੰ ਪੈਰਾਂ 'ਚ ਬਿਠਾ ਲਓ, ਉੱਥੇ ਵੀ ਬਹਿ ਜੂ, ਕਿਉਂ ਲੋੜ ਹੁੰਦੀ ਹੈ ਅਗਲੇ ਨੂੰ। ਜਿਸ ਟਾਈਮ ਤੁਹਾਤੋਂ ਪੈਸਾ ਲੈ ਕੇ ਕੰਮ ਸਾਰ ਲਿਆ, ਆਪਣਾ ਕਾਰੋਬਾਰ ਅੱਗੇ ਵਧਾਈ ਜਾਣਾ ਹੈ, ਪਰ ਤੁਹਾਡੇ ਮੋੜਨ ਦਾ ਨਾਂ ਨਹੀਂ ਲੈਣਾ। ਜਦ ਤੁਸੀਂ ਮੋੜਨ ਦੀ ਗੱਲ ਕਰੀ, ਫਿਰ ਝਗੜਨਾ ਸ਼ੁਰੂ ਕਰ ਦੇਣਾ। ਫਿਰ ਤੁਸੀਂ ਕੀ ਕਰ ਲਓਗੇ, ਆਇਓ ਕਹਿਣਾ, ਤੁਸੀਂ ਕੀ ਕਰ ਲਓਗੇ, ਦੇ ਦੂੰਗਾ ਜਦ ਹੋਣਗੇ ਮੇਰੇ ਕੋਲ, ਜਾਓ ਕਰ ਲਓ ਜਿਹੜਾ ਕੁਛ ਕਰਨਾ ਹੈ। ਦੇਖੋ ਫਿਰ ਆਏਂ ਰਿਸ਼ਤੇ ਟੁੱਟਦੇ ਆ। ਫਿਰ ਇੱਥੇ ਆ ਕੇ ਗੱਲਾਂ ਸਮਝ ਤੋਂ ਬਾਹਰ ਹੋ ਜਾਂਦੀਆਂ ਨੇ ਵੀ ਕਿਆ ਅਸੀਂ ਆਪਣਿਆਂ ਨੂੰ ਰੋਂਦੇ ਛੱਡ ਦਈਏ, ਨਾ ਖੜੀਏ ਨਾਲ? ਕਿਆ ਅਸੀਂ ਆਪਣਿਆਂ ਦੀ ਹਾਦਕ ਹੋਣ ਦਈਏ ਨਾਲ ਜੰਮਿਆਂ ਦੀ, ਨਾ ਖੜੀਏ ਅਗਲੇ ਨਾਲ? ਫਿਰ ਜਦ ਖੜ ਕੇ ਆ ਕੁਛ ਸਾਡੇ ਪੱਲੇ ਪੈਂਦਾ ਹੈ, ਫਿਰ ਇਹਦੇ ਨਾਲੋਂ ਤਾਂ ਨਾ ਖੜੇ ਚੰਗੇ ਆ, ਕਿਉਂਕਿ ਖੜ ਕੇ ਵੀ ਪਛਤਾਵਾ ਹੋ ਜਾਂਦਾ ਫਿਰ ਬਈ ਅਸੀਂ ਖੜੇ ਵੀ ਇੱਕ ਬੋਲ ਤੇ, ਅਸੀਂ ਆਪਣਾ ਰਿਸ਼ਤਾ ਨਿਭਾਇਆ ਪੂਰਾ, ਅਸੀਂ ਆਪਣਾ ਉਹ ਕਹਿੰਦੇ ਆਪਣੇ ਭੈਣ ਭਾਈ ਦੀ ਪਿੱਠ ਨਹੀਂ ਲੱਗਣ ਦਿੱਤੀ, ਅੱਜ ਮੇਰੀ ਪਿੱਠ ਲਾਉਣ ਤੇ ਆ ਗਿਆ, ਅੱਜ ਮੈਨੂੰ ਲੋੜ ਹੈ, ਹੋ ਸਕਦਾ ਮੇਰੀ ਵੀ ਕਿਧਰੇ ਹੱਦ ਹੁੰਦੀ ਹੋਵੇ। ਕਿਉਂਕਿ ਹਰੇਕ ਇਨਸਾਨ ਨੂੰ ਲੋੜਾਂ ਨੇ, ਇੱਥੇ ਹਰੇਕ ਇਨਸਾਨ ਦੀਆਂ ਜ਼ਰੂਰਤਾਂ ਨੇ।
ਤਾਂ ਹੀ ਆਪਣੇ ਤੋਂ ਆਪਣਾ ਬਹੁਤ ਛੇਤੀ ਟੁੱਟ ਜਾਂਦਾ, ਕਿਉਂਕਿ ਲੋਕਾਂ ਨੂੰ ਕਦਰ ਨਹੀਂ ਇਹ ਚੀਜ਼ ਦੀ, ਕਦਰ ਨਹੀਂ ਹੈਗੀ ਲੋਕਾਂ ਨੂੰ ਇਹ ਚੀਜ਼ ਦੀ। ਮੈਂ ਇਹ ਕਹਿੰਦੀ ਹੁੰਦੀ ਆ ਵੀ ਭਾਵੇਂ ਆਪ ਨੂਣ ਨਾਲ ਖਾ ਲਓ, ਨੂਣ ਨਾਲ ਖਾ ਲਓ, ਜਿਹਦੀ ਚੀਜ਼ ਦੇਣੀ ਹੈ ਨਾ ਪੈਸਾ ਟੁੱਕਰ ਅਗਲੇ ਦਾ ਪਹਿਲਾਂ ਉਹ ਮੋੜੋ, ਕਿਉਂਕਿ ਹਰੇਕ ਬੰਦੇ ਦੀਆਂ ਆਪਣੀਆਂ ਜ਼ਰੂਰਤਾਂ ਨੇ। ਪਤਾ ਨਹੀਂ ਅਗਲੇ ਨੇ ਕਿਵੇਂ ਚੱਕ ਕੇ ਪੂੰਜੀ ਸਾਈਡ ਤੇ ਰੱਖੀ ਹੁੰਦੀ ਹੈ, ਜਿਹੜੀ ਚੱਕ ਕੇ ਅਗਲਾ ਤੁਹਾਨੂੰ ਫੜਾ ਦਿੰਦਾ ਹੈ। ਇੱਕ ਰਿਸ਼ਤੇ ਦਾ ਮਾਰਾ ਖੂਨ ਤੜਫਦਾ ਹੈ। ਜਦੋਂ ਸਾਡੇ 'ਚ ਦੋ ਚਾਰ ਜਣਿਆਂ 'ਚ ਗੱਲ ਹੁੰਦੀ ਹੈ ਅੰਦਰੋਂ ਗਤੀ, ਅਸੀਂ ਲੈ ਲਿਆ ਸਾਰ ਲਿਆ, ਉਵੇਂ ਹੀ ਅਸੀਂ ਭੈਣ ਭਾਈ ਦੀ ਅੰਦਰ ਵੜ ਕੇ ਚੀਜ਼ ਦੇ ਦਈਏ, ਮੋੜ ਦਈਏ ਪੈਸਾ। ਉਹ ਪੰਜ ਚਾਰ ਜਣਿਆਂ 'ਚ ਗੱਲ ਹੁੰਦੀ ਹੈ ਘਰ ਦੇ ਮੈਂਬਰਾਂ 'ਚ, ਦੋ ਤਿੰਨ ਕੁ ਨੂੰ ਉੱਧਰ ਪਤਾ ਹੁੰਦਾ, ਦੋ ਤਿੰਨ ਕੁ ਨੂੰ ਉੱਧਰ ਪਤਾ ਹੁੰਦਾ। ਪਰ ਜਦੋਂ ਇਹ ਚੀਜ਼ ਛੱਤਣੀ ਚੜ੍ਹ ਜਾਵੇ, ਘਰ ਤੋਂ ਗੱਲਾਂ ਇਹ ਬਾਹਰ ਨਿਕਲ ਜਾਣ, ਫਿਰ ਖਿਲਾਰੇ ਪੈ ਜਾਂਦੇ ਆ, ਫਿਰ ਰਿਸ਼ਤੇ ਟੁੱਟਦੇ ਆ। ਤਾਂ ਹੀ ਲੋਕਾਂ ਦਾ ਆਪਣਿਆਂ ਤੋਂ ਪਹਿਲਾਂ ਵਿਸ਼ਵਾਸ ਟੁੱਟਿਆ ਆਪਣਿਆਂ ਤੋਂ। ਅਗਲਾ ਤੀਏ ਤੇ ਭਰੋਸਾ ਕਰਨ ਲੱਗ ਗਿਆ, ਪਰ ਆਪਣੇ ਤੇ ਭਰੋਸਾ ਨਹੀਂ ਕਰਦਾ। ਅਗਲਾ ਕਹਿੰਦਾ ਜੇ ਦੇਣਾ ਲੈਣਾ ਕਰਨਾ ਤਾਂ ਤੀਏ ਨਾਲ ਕਰ ਲਓ, ਆਪਣੇ ਨਾਲ ਨਾ ਕਰੋ। ਹੁਣ ਜੇ ਅਸੀਂ ਤੀਏ ਬੰਦੇ ਤੋਂ ਦੇਣਾ ਲੈਣਾ ਕਰਦੇ ਆਂ, ਸਭੇ ਭੈਣ ਭਾਈ ਕਰਦੇ ਆਂ, ਪਤਾ ਹੀ ਹੋਊ ਸਭ ਨੂੰ, ਦੇਣੇ ਲੈਣੇ ਬਿਨਾਂ ਤਾਂ ਕਿਸੇ ਦਾ ਸਮਾਂ, ਦੇਣੇ ਲੈਣੇ ਬਿਨਾਂ ਤਾਂ ਕੰਮ ਕਿਸੇ ਦਾ ਚੱਲਦਾ ਨਹੀਂ, ਭਾਵੇਂ ਕੋਈ ਕਿੱਡਾ ਹੀ ਖੱਬੀ ਖਾਨ ਹੈ। ਅਗਲਾ ਐਡੀ ਮੋਟੀ ਫਾਈਲ ਬਣਾਉਂਦਾ, ਅਗਲਾ ਡਾਲ ਡਾਲ ਪਰੁੰਨ ਲੈਂਦਾ, ਭੱਜਣ ਜੋਗਾ ਨਹੀਂ ਛੱਡਦਾ ਕਿਧਰੇ। ਜਿਹੜਾ ਅਸੀਂ ਆਪਣਿਆਂ ਨਾਲ ਖੜਦੇ ਆਂ, ਆਪਣੇ ਰਿਸ਼ਤਿਆਂ ਨਾਲ, ਜਿਹੜੇ ਤੜਕ ਟੁੱਟ ਜਾਂਦੇ ਆ, ਠੀਕ ਹੈ ਜੀ, ਫੋਨਾਂ ਤੇ ਹੀ ਟੁੱਟ ਜਾਂਦੇ ਆ, ਆਹਮਣੋ ਸਾਹਮਣੇ ਹੋਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਫੋਨਾਂ ਤੇ ਹੀ ਟੁੱਟ ਜਾਂਦੇ ਆ। ਉੱਥੇ ਅਸੀਂ ਇੱਕ ਦੂਏ ਨਾਲ ਕਾਗਜ਼ੀ ਕਾਰਵਾਈ ਨਹੀਂ ਕਰਦੇ, ਕਿਉਂਕਿ ਸਾਨੂੰ ਆਪਣਿਆਂ ਤੇ ਭਰੋਸਾ ਹੁੰਦਾ, ਮਾਣ ਹੁੰਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦ ਸਾਨੂੰ ਲੋੜ ਹੁੰਦੀ ਹੈ, ਜਦ ਸਾਨੂੰ ਰਿਸ਼ਤੇ ਇੰਨੇ ਪਿਆਰੇ ਕਾਹਤੇ ਲੱਗਦੇ ਆ, ਜਦ ਸਾਡੀ ਲੋੜ ਖਤਮ ਹੋ ਗਈ ਉਹਨਾਂ ਰਿਸ਼ਤਿਆਂ 'ਚ ਕੀੜੇ ਕਾਹਤੇ ਪੈ ਜਾਂਦੇ ਆ। ਫਿਰ ਅਸੀਂ ਮੂੰਹ ਦੇਖਣਾ ਪਸੰਦ ਨਹੀਂ ਕਰਦੇ, ਨਾ ਨਾ ਮੈਂ ਨਹੀਂ ਉਹਨਾਂ ਦਾ ਮੂੰਹ ਦੇਖਣਾ। ਭਾਈ ਜਿੱਦਣ ਤੁਹਾਨੂੰ ਲੋੜ ਤੀ ਉੱਦਣ ਤੁਸੀਂ ਬਰਾਬਰ ਬਹਿ ਬਹਿ ਕੇ ਬਰਾਬਰ ਬਹਿ ਬਹਿ ਕੇ ਚਾਹਾਂ ਪੀਂਦੇ ਤੇ, ਜਦੋਂ ਅਗਲੇ ਨੇ ਮੰਗ ਲਏ ਫਿਰ ਅਸੀਂ ਅਗਲੇ ਦਾ ਮੂੰਹ ਨਹੀਂ ਦੇਖਣਾ। ਇਹ ਐਂ ਰਿਸ਼ਤੇ ਟੁੱਟਦੇ ਆ। ਜਦ ਫਿਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ, ਫਿਰ ਸਾਰਾ ਕੁਛ ਅਗਲਾ ਪਿਛਲਾ ਉੱਠ ਖੜਦਾ। ਜੋ ਕੁਛ ਸਾਡੇ ਢਿੱਡ 'ਚ ਦਫਨ ਕਰਿਆ ਹੁੰਦਾ ਨਾ, ਇੱਕ ਰਿਸ਼ਤਾ ਨਿਭਾਉਣ ਖਾਤਰ, ਇੱਕ ਰਿਸ਼ਤਾ ਨਿਭਾਉਣ ਖਾਤਰ ਅਸੀਂ ਬਹੁਤ ਗੱਲਾਂ ਦੇਖ ਕੇ, ਸੁਣ ਕੇ, ਕਿਸੇ ਤੋਂ ਆਪਣੇ ਬਾਰੇ ਸੁਣ ਕੇ, ਬਹੁਤ ਕੌੜੀਆਂ ਕਸੈਲੀਆਂ ਸਾਹਮਣੇ ਫੇਸ ਟੂ ਫੇਸ ਸੁਣ ਕੇ ਅਸੀਂ ਉਹ ਢਿੱਡ 'ਚ ਸਮਾਈ ਬੈਠੇ ਹੁੰਦੇ ਆ ਵੀ ਨਾ ਇਹ ਮੇਰਾ ਹੈ, ਮੇਰਾ ਇਹਦੇ ਬਿਨਾਂ ਸਰਨਾ ਨਹੀਂ।
ਮੈਂ ਇਹਦੇ ਬਿਨਾਂ ਟੁੱਟ ਕੇ ਕਿੱਥੇ ਜਾਊਂਗਾ। ਪਰ ਜਦ ਉਹੀ ਰਿਸ਼ਤਾ ਹੱਦਾਂ ਪਾਰ ਕਰ ਜਾਵੇ ਸਾਰੀਆਂ ਹੀ, ਮੈਂ ਉਹੀ ਕਹਿੰਦੀ ਹੁੰਦੀ ਹਾਂ ਵੀ ਰਿਸ਼ਤੇ ਇੰਨੀ ਛੇਤੀ ਨਹੀਂ ਟੁੱਟਦੇ। ਰਿਸ਼ਤੇ ਟੁੱਟਦੇ ਆ ਜਿੱਥੇ ਅਸੀਂ ਲਾਪਰਵਾਹ ਹੋ ਜਾਂਦੇ ਹਾਂ, ਜਿੱਥੇ ਅਸੀਂ ਰਿਸ਼ਤਿਆਂ ਨੂੰ ਇਗਨੋਰ ਕਰਨ ਲੱਗ ਜਾਂਦੇ ਹਾਂ, ਜਿੱਥੇ ਅਸੀਂ ਰਿਸ਼ਤਿਆਂ ਨੂੰ ਨਜ਼ਰ ਅੰਦਾਜ਼ ਕਰਨ ਲੱਗ ਜਾਂਦੇ ਹਾਂ, ਰਿਸ਼ਤੇ ਉੱਥੇ ਟੁੱਟਦੇ ਆ। ਜੇ ਸਾਡੇ ਥਾਈਂ ਅਗਲੇ ਨੂੰ ਲੋੜ ਤੀ, ਜੇ ਅਸੀਂ ਉਸ ਟਾਈਮ ਨਜ਼ਰ ਅੰਦਾਜ਼ ਕਰ ਦਿੰਦੇ ਵੀ ਜਾ ਦਫਾ ਹੋਣ ਦੇ ਪਰੇ, ਇਹਦਾ ਸਰੇ ਨਾ ਸਰੇ, ਆਪਾਂ ਕੀ ਲੈਣਾ, ਫਿਰਦਾ ਤਾਂ ਫਿਰੀ ਜਾਵੇ ਭਿਸਕਦਾ, ਲੈ ਲੂ ਆਪੇ ਕਿਸੇ ਤੇ ਹੋਰ ਤੇ ਸਾਰ ਲੂ। ਜਿਹੜੇ ਚੰਗੇ ਇਨਸਾਨ ਹੁੰਦੇ ਆ ਨਾ, ਉਹ ਇਹ ਸੋਚਦੇ ਆ ਵੀ ਨਾ ਕੋਈ ਨਹੀਂ, ਮੇਰੇ ਨੂੰ ਮੇਰੇ ਤੇ ਮਾਣ ਤਾਂ ਤਾਂ ਮੇਰੇ ਕੋਲ ਆਇਆ ਹੈ। ਬਹੁਤ ਦੁਨੀਆ ਇਹੀ ਜਿਹੀ ਹੈ ਜਿਹੜੀ ਰਿਸ਼ਤਿਆਂ ਨੂੰ ਪੈਸੇ ਨਾਲ ਨਹੀਂ ਤੋਲਦੀ, ਪੈਸੇ ਨੂੰ ਵੱਖ ਰੱਖਦੀ ਹੈ, ਰਿਸ਼ਤੇ ਨੂੰ ਵੱਖ ਰੱਖਦੀ ਹੈ। ਕਦੇ ਪੈਸੇ ਦੀ ਜਗ੍ਹਾ ਰਿਸ਼ਤੇ ਨਹੀਂ ਲੈ ਸਕਦੇ, ਰਿਸ਼ਤਿਆਂ ਦੀ ਜਗ੍ਹਾ ਪੈਸਾ ਨਹੀਂ ਲੈ ਸਕਦਾ। ਜਦੋਂ ਅਸੀਂ ਰਿਸ਼ਤਿਆਂ ਤੋਂ ਮੂਹਰੇ ਪੈਸੇ ਨੂੰ ਰੱਖਣ ਲੱਗ ਜਾਂਦੇ ਹਾਂ, ਫਿਰ ਸਾਡੇ ਰਿਸ਼ਤੇ ਨਹੀਂ ਨਿਭਦੇ। ਜਦ ਅਗਲੇ ਨੇ ਤੁਹਾਡੀ ਔਖੀ ਸੌਖੀ 'ਚ ਕੋਈ ਪਰਵਾਹ ਨਹੀਂ ਕੀਤੀ, ਚੱਕੀ ਚੱਕ ਕੇ ਅਗਲੇ ਨੇ ਪੂੰਜੀ ਤੁਹਾਨੂੰ ਫੜਾਤੀ, ਫਿਰ ਦੇਣ ਦੇ ਟਾਈਮ ਕਿਉਂ ਜਾਨ ਨਿਕਲ ਜਾਂਦੀ ਹੈ? ਅਸੀਂ ਆਪਣੇ ਕੰਮ ਵਧਾਉਣ ਲੱਗ ਜਾਂਦੇ ਹਾਂ, ਅਸੀਂ ਆਪਣੇ ਕੰਮ ਕਰਨ ਲੱਗ ਜਾਂਦੇ ਹਾਂ। ਜਿਹਨੇ ਜਿਹੜੇ ਪੈਸੇ ਨਾਲ ਅਸੀਂ ਚੜ੍ਹੇ ਹਾਂ, ਜਿਹਦੇ ਪੈਸੇ ਨਾਲ ਸਾਡਾ ਕਾਰੋਬਾਰ ਚੱਲਦਾ ਹੈ, ਅਸੀਂ ਉਹਨਾਂ ਨੂੰ ਮੰਗਤੇ ਬਣਾਉਣ ਤੱਕ ਜਾਂਦੇ ਹਾਂ। ਸਰੇ ਨਾ ਸਰੇ, ਰੋਂਦਾ ਅਗਲਾ ਰੋਈ ਜਾਵੇ, ਅਗਲੇ ਦਾ ਕੋਈ ਕੰਮ ਚੱਲੇ ਨਾ ਚੱਲੇ। ਭਾਈ ਕੰਮ ਤਾਂ ਪੈਸੇ ਨਾਲ ਚੱਲਣੇ ਆ, ਕਾਗਜ਼ਾਂ ਨਾਲ ਤਾਂ ਨਹੀਂ ਚੱਲਣੇ। ਜਿਹੀ ਜਿਹੀ ਮਜਬੂਰੀ ਤੁਹਾਡੀ ਹੈ, ਉਹੀ ਜਿਹੀ ਅਗਲੇ ਦੀ ਵੀ ਹੈ। ਬਈ ਸੋਈ ਗੱਲਾਂ ਨੇ, ਉਹ ਤਾਂ ਹੀ ਤੀਏ ਖੂਹ 'ਚ ਪਾਣੀ ਪੈਣ ਲੱਗ ਗਿਆ। ਅਗਲਾ ਕਹਿ ਦਿੰਦਾ ਵੀ ਆਪਣੇ ਨੂੰ ਚੀਜ਼ ਨਾ ਦਿਓ, ਤੀਏ ਨੂੰ ਦੇ ਦਿਓ, ਕਿਉਂਕਿ ਤੀਏ ਨਾਲ ਅਸੀਂ ਬਹਿਸ ਬਸਈਆ ਵੀ ਕਰ ਸਕਦੇ ਹਾਂ, ਤੀਏ ਤੋਂ ਅਸੀਂ ਸਾਰੇ ਪਾਸਿਓਂ ਅਗਲੇ ਨੂੰ ਬੰਨ੍ਹ ਵੀ ਸਕਦੇ ਹਾਂ ਕਾਗਜ਼ੀ ਕਾਰਵਾਈ 'ਚ। ਜਦ ਜਦ ਵੀ ਅਗਲਾ ਧੋਖੇ ਖਾਂਦਾ ਹੈ, ਕਾਗਜ਼ੀ ਕਾਰਵਾਈ 'ਚ ਖਾਂਦਾ ਹੈ, ਭਰੋਸੇ 'ਚ ਧੋਖਾ ਖਾਂਦਾ ਹੈ। ਹੁਣ ਜਿਹਦੇ ਕੋਲ ਕੋਈ ਕਾਗਜ਼ੀ ਕਾਰਵਾਈ ਉਹ ਨਹੀਂ ਹੈਗੀ, ਅਗਲਾ ਅੜੂ ਕਾਹਦੇ ਤੇ, ਝਗੜੂ ਕਾਹਦੇ ਤੇ, ਕਿਹੜਾ ਸਬੂਤ ਲਾਊ ਕਿ ਕਿਸੇ ਕੋਰਟ ਕਚਹਿਰੀ 'ਚ ਲਾਉਣਾ ਹੋਵੇ, ਕਿਹੜਾ ਸਬੂਤ ਲਾਊ ਅਗਲਾ, ਜਦ ਕੋਈ ਸਬੂਤ ਹੀ ਨਹੀਂ ਹੈਗਾ। ਇੱਕ ਰਿਸ਼ਤੇ ਦਾ ਸਬੂਤ ਤਾਂ ਉਹ ਵੀ ਮਿਟਣ ਤੇ ਆ ਗਿਆ, ਫਿਰ ਬੰਦਾ ਜਾਵੇ ਕਿਹੜੇ ਖੂਹ ਖਾਤੇ? ਵੀ ਅਗਲਾ ਕਹਿੰਦਾ ਤੁਸੀਂ ਉਹ ਪਾਗਲ ਤੇ ਭਾਈ, ਤੁਸੀਂ ਅਗਲੇ ਨੂੰ ਚੱਕ ਕੇ ਪੈਸਾ ਦਿੱਤਾ ਕਿਉਂ? ਜੇ ਦਿੱਤਾ ਤਾਂ ਅਗਲਾ ਬੰਨਿਆ ਕਿਉਂ ਨਹੀਂ? ਫਿਰ ਅਸੀਂ ਕੀ ਢਿੱਡ ਪਾੜ ਕੇ ਦਿਖਾਈਏ ਵੀ ਅਸੀਂ ਰਿਸ਼ਤੇ ਤੇ ਭਰੋਸਾ ਕਰ ਲਿਆ? ਬਈ ਸੋਈ ਗੱਲਾਂ ਨੇ, ਸੋਈ ਗੱਲਾਂ ਨੇ, ਕਲਯੁਗ ਇਹਨੂੰ ਇਹ ਕਹਿੰਦੇ ਆ। ਦੇਖੋ ਦਿੱਤੇ ਲੱਤੇ ਬਿਨਾਂ ਕਿਸੇ ਦਾ ਨਹੀਂ ਸਰਦਾ, ਭਾਵੇਂ ਕੋਈ ਕਿੱਡਾ ਹੀ ਖੱਬੀ ਖਾਨ ਹੈ। ਜਿਹੜਾ ਕੋਈ ਵੱਡਾ ਕਾਰੋਬਾਰ ਕਰਦਾ, ਅਗਲਾ ਕਰੋੜਾਂ ਦੇ ਲੋਨ ਕਰਾਉਂਦਾ ਹੈ, ਕਰੋੜਾਂ ਦੇ ਲੋਨ ਕਰਾਉਂਦਾ ਅਗਲਾ, ਠੀਕ ਹੈ। ਬਈ ਸੋਈ ਗੱਲਾਂ ਨੇ। ਇਹ ਜਿਹੜਾ ਸਾਡਾ ਅੱਧ ਆਧਾਰ ਹੈ, ਇਹ ਆਪਣੇ ਨਾਲ ਤਾਂ ਕਰੇ ਹੀ ਨਾ ਕਿਸੇ ਨਾਲ।
ਕਿਉਂਕਿ ਜੇ ਤੁਸੀਂ ਆਪਣੇ ਨੂੰ ਕਾਗਜ਼ੀ ਕਾਰਵਾਈ 'ਚ ਬੰਨੋਗੇ, ਅਗਲਾ ਉਦੋਂ ਵੀ ਬੁਰਾ ਮਨਾਊਗਾ। ਉੱਥੇ ਸਿਰਫ ਮਾੜਾ ਬਣਨੇ ਵਾਲੀ ਉਹ ਜਗ੍ਹਾ ਹੈ। ਤੁਸੀਂ ਜਵਾਬ ਦੇ ਤਾਂ ਤਾਂ ਵੀ ਤੁਸੀਂ ਮਾੜੇ, ਜੇ ਤੁਸੀਂ ਦੇਤੇ ਫੇਰ ਮੰਗ ਲਏ ਤੁਸੀਂ ਤਾਂ ਵੀ ਮਾੜੇ, ਕਾਗਜ਼ੀ ਕਾਰਵਾਈ ਕਰੋਗੇ ਤਾਂ ਵੀ ਤੁਸੀਂ ਮਾੜੇ। ਚੰਗੇ ਤਾਂ ਤੁਸੀਂ ਕਿਤੇ ਵੀ ਨਹੀਂ, ਚੰਗੇ ਤਾਂ ਇੱਕੋ ਜਗ੍ਹਾ ਹੈ ਬਈ ਉਹੀ ਕੰਮ ਕਰ ਦੋ ਵੀ ਹਸਾਏ ਨਾਲੋਂ ਰਵਾਇਆ ਚੰਗਾ। ਪਰ ਐਦਾਂ ਦੇ ਇਨਸਾਨ ਬਹੁਤ ਹੁੰਦੇ ਨੇ ਜਿਹੜੇ ਆਪਣਿਆਂ ਨੂੰ ਰੋਂਦਿਆਂ ਤੜਫਦਿਆਂ ਦੇਖ ਕੇ ਵੀ ਇਗਨੋਰ ਕਰ ਦਿੰਦੇ ਨੇ। ਕੁਛ ਇਨਸਾਨ ਇਹੋ ਜਿਹੇ ਜਜ਼ਬਾਤੀ ਹੁੰਦੇ ਨੇ ਜਿਨ੍ਹਾਂ ਤੋਂ ਆਪਣਿਆਂ ਦੀ ਤੜਫ ਨਹੀਂ ਦੇਖੀ ਜਾਂਦੀ, ਚਾਹ ਕੇ ਵੀ ਨਹੀਂ ਦੇਖੀ ਜਾਂਦੀ। ਭਾਵੇਂ ਗਾਹਾਂ ਵਾਲਾ ਅਗਲਾ ਕਿਹੋ ਜਿਹਾ ਹੀ ਸਲੂਕ ਕਰ ਲਵੇ, ਆਪਣਿਆਂ ਦੀ ਤੜਫ ਨਹੀਂ ਦੇਖੀ ਜਾਂਦੀ। ਇਹੋ ਜਿਹੇ ਇਨਸਾਨ ਬਹੁਤ ਟਾਵੇਂ ਟਾਵੇਂ ਹੁੰਦੇ ਨੇ ਅੱਜ ਦੇ ਸਮੇਂ 'ਚ। ਸਭ ਦੀਆਂ ਮਜਬੂਰੀਆਂ ਸਮਝਿਆ ਕਰੋ ਵੀ ਸਾਡੇ ਵਰਗੀਆਂ ਹੀ ਨੇ। ਜੇ ਕਿਸੇ ਕੋਈ ਭੈਣ ਭਾਈ ਤੁਹਾਡੇ ਨਾਲ ਖੜ੍ਹ ਗਿਆ, ਉਹਨੂੰ ਬੜਾ ਖੁਸ਼ੀ-ਖੁਸ਼ੀ ਅਗਲੇ ਦੀ ਚੀਜ਼ ਮੋੜਿਆ ਕਰੋ। ਕੋਈ ਜ਼ਰੂਰੀ ਨਹੀਂ ਵੀ ਇੱਕੋ ਵਾਰ ਫਾਹੇ ਚੜ੍ਹਨਾ ਮੋੜਨੀ ਹੈ, ਕੋਈ ਗੱਲ ਨਹੀਂ, ਦੋ ਕਿਸ਼ਤਾਂ 'ਚ ਤਿੰਨ ਕਿਸ਼ਤਾਂ 'ਚ ਮੋੜ ਦਿਆ ਕਰੋ। ਅਗਲੇ ਦਾ ਤੁਹਾਡੇ ਸਿਰ ਤੋਂ ਬੋਝ ਵੀ ਉਤਰ ਜਾਵੇ ਖੁਸ਼ੀ-ਖੁਸ਼ੀ, ਤੁਹਾਡਾ ਰਿਸ਼ਤਾ ਵੀ ਜੁੜਿਆ ਰਹਿ ਜਾਵੇ। ਠੀਕ ਹੈ ਜੀ, ਰਿਸ਼ਤਿਆਂ 'ਚ ਬਣਤਰ ਬਣੀ ਰਹਿ ਜਾਂਦੀ ਹੈ, ਮਨਾਂ 'ਚ ਫਰਕ ਨਹੀਂ ਪੈਂਦੇ, ਗਾਹਾਂ ਨੂੰ ਵੀ ਅਗਲਾ ਹੱਸ ਕੇ ਸਾਡੇ ਨਾਲ ਖੜ੍ਹ ਜਾਂਦਾ ਹੈ। ਠੀਕ ਹੈ ਜੀ, ਇੰਨੀਆਂ ਕੁ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇਹ ਨਾ ਕਰਿਆ ਕਰੋ ਵੀ ਅਗਲਾ ਤੁਹਾਡੇ ਨਾਲ ਖੜ੍ਹ ਕੇ ਅਗਲੇ ਦਾ ਰੋਮ ਰੋਮ ਪਛਤਾਵੇ, ਅਗਲਾ ਮੱਥੇ 'ਤੇ ਹੱਥ ਮਾਰੇ, ਅਗਲਾ ਆਪਣੇ ਆਪ ਨੂੰ ਟੈਨਸ਼ਨਾਂ ਸਹੇੜ ਲਵੇ, ਟੈਨਸ਼ਨਾਂ ਹੋ ਜਾਂਦੀਆਂ ਨੇ, ਡਿਪਰੈਸ਼ਨਾਂ 'ਚ ਆ ਜਾਂਦੇ ਆ ਅਗਲੇ। ਨਾ ਇੱਦਾਂ ਦੀਆਂ ਖੇਡਾਂ ਖੇਡਿਆ ਕਰੋ, ਇਹ ਸ਼ਤਰੰਜਾਂ ਕਿਸੇ ਤੀਏ ਨਾਲ ਖੇਡ ਲਿਆ ਕਰੋ, ਤੁਹਾਡਾ ਸਿਰ ਵੀ ਭੰਨੇ ਅਗਲਾ। ਠੀਕ ਹੈ ਜੀ, ਆਪਣਿਆਂ ਨਾਲ ਨਹੀਂ ਦਗੇਬਾਜ਼ੀਆਂ ਕਰੀਦੀਆਂ। ਉਹ ਕਹਿੰਦੇ ਹੁੰਦੇ ਆ ਨਾ, ਆਪਣੇ ਤਾਂ ਬਹੁਤ ਦੂਰ ਦੀਆਂ ਗੱਲਾਂ ਐ, ਕਈ ਵਾਰ ਬੀਹੀ ਦੇ ਕੱਖਾਂ ਤੋਂ ਵੀ ਸਾਨੂੰ ਲੋੜ ਪੈ ਜਾਂਦੀ ਹੈ। ਇਹ ਇਨਸਾਨੀਅਤ ਹੈ, ਪਤਾ ਨਹੀਂ ਕੀ ਤੇ ਕੀ ਜ਼ਿੰਦਗੀ 'ਚ ਬਣ ਜਾਂਦਾ ਹੈ। ਬੀਹੀ ਦੇ ਕੱਖਾਂ ਤੋਂ ਵੀ ਲੋੜ ਪੈ ਜਾਂਦੀ ਹੈ ਸਾਨੂੰ। ਇਨਸਾਨ ਹੈ, ਇਨਸਾਨ ਬਣ ਕੇ ਰਿਹਾ ਕਰੋ, ਆਪਣੀ ਇਨਸਾਨੀਅਤ ਨਾ ਗਵਾਇਆ ਕਰੋ। ਮੈਂ ਇੱਕ ਗੱਲ ਹੋਰ ਦੱਸ ਦਿੰਦੀ ਹਾਂ ਜਾਂਦੀ ਜਾਂਦੀ, ਜ਼ਿੰਦਗੀ 'ਚ ਇਨਸਾਨ ਕਮਾਉਣੇ ਬਹੁਤ ਔਖੇ ਨੇ, ਪੈਸਾ ਕਮਾਉਣਾ ਫੇਰ ਵੀ ਸੌਖਾ ਹੈ, ਪੈਸਾ ਕਮਾਉਣਾ ਫਿਰ ਵੀ ਸੌਖਾ ਹੈ, ਇਨਸਾਨ ਕਮਾਉਣੇ ਬਹੁਤ ਔਖੇ ਨੇ। ਇਨਸਾਨੀਅਤ ਦਾ ਸਾਡੇ ਤੋਂ ਇੱਕ ਵਾਰ ਵਿਸ਼ਵਾਸ ਉੱਠ ਖੜ੍ਹੇ ਨਾ, ਮੁੜ ਕੇ ਵਿਸ਼ਵਾਸ ਨਹੀਂ ਬਣਦਾ। ਵਿਸ਼ਵਾਸ ਹੈ ਨਾ ਜਿਹੜਾ ਵਿਸ਼ਵਾਸ, ਇਹ ਕਮਾਉਣਾ ਬਹੁਤ ਔਖਾ ਹੈ। ਕਈ ਵਾਰ ਸਾਨੂੰ ਸੂਈ ਦੇ ਨੱਕੇ 'ਚ ਨੂੰ ਲੰਘਣਾ ਪੈ ਜਾਂਦਾ ਵਿਸ਼ਵਾਸ ਕਮਾਉਣ ਲਈ, ਇਹ ਚੀਜ਼ ਸਭ ਤੋਂ ਔਖੀ ਹੈ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।